ਕਿਸਾਨ ਭਰਾਓ, ਜਿੱਥੇ ਆਪਾਂ ਗੱਲ ਕੀਤੀ ਹੈ ਕਿ ਜਿਹੜੇ ਕਿਸਾਨ ਮੇਲਿਆਂ ਉੱਤੇ ਕਣਕ ਦੀਆਂ ਕਿਹੜੀਆਂ ਕਿਹੜੀਆਂ ਕਿਸਮਾਂ ਦਾ ਬੀਜ ਮਿਲੇਗਾ ਅਤੇ ਬਾਕੀ ਫਸਲਾਂ ਦਾ ਵੀ ਜ਼ਿਕਰ ਉਸ ਤਰ੍ਹਾਂ ਹੀ ਕਰਦੇ ਹਾਂ। ਜਿਹੜੀ ਜੌਂ ਹੈ, ਇਹਦੀ ਕਿਸਮ ਸਾਡੇ ਕੋਲੇ PL 807 ਅਤੇ PL 426। ਇਹਦੀ ਪੈਕਿੰਗ 5 ਅਤੇ 18 ਕਿਲੋ ਦੀ ਹੈ। 5 ਕਿਲੋ ਦੀ ਕੀਮਤ 150 ਰੁਪਏ ਅਤੇ 18 ਕਿਲੋ ਦੀ ਕੀਮਤ 540 ਰੁਪਈਏ ਹੈ। ਇਸ ਤਰ੍ਹਾਂ PL 891, ਇਹ ਛਿਲਕਾ ਰਹਿਤ ਹੈ ਜੀ ਜਿਹੜਾ ਜੌਂ ਹੈ, ਅਤੇ ਇਹ 5 ਅਤੇ 10 ਕਿਲੋ ਦੀ ਪੈਕਿੰਗ ਹੈ। ਇਹਦੀ ਕੀਮਤ ਥੋੜ੍ਹੀ ਜਿਹੀ ਵੱਧ ਹੈ। 5 ਕਿਲੋ ਵਾਲੀ 200 ਰੁਪਏ ਅਤੇ ਜਿਹੜੀ 10 ਕਿਲੋ ਵਾਲੀ ਆ ਉਹ 400 ਰੁਪਏ ਦੀ ਪੈਕਿੰਗ ਮਿਲੇਗੀ। ਉਸ ਤੋਂ ਬਾਅਦ ਆ ਜਾਂਦੇ ਜੀ ਛੋਲੇ। ਛੋਲੇ ਦੀ ਕਿਸਮਾਂ PBG Punjab gram 8 ਅਤੇ PBG 10, ਇਹ 2, 4 ਅਤੇ 8 ਕਿਲੋ ਦੀ ਪੈਕਿੰਗ ਦੇ ਵਿੱਚ ਮਿਲਣਗੇ। ਜਿਹੜੀ 2 ਕਿਲੋ ਦੀ ਪੈਕਿੰਗ ਆ ਉਹ 250 ਦੀ ਹੈ, 4 ਕਿਲੋ ਦੀ ਪੈਕਿੰਗ 500 ਰੁਪਏ ਦੀ ਹੈ ਅਤੇ 8 ਕਿਲੋ ਦੀ ਕੀਮਤ ਜਿਹੜੀ ਹੈਗੀ ਹੈ ਉਹ 1000 ਰੁਪਏ ਹੈ। ਉਸ ਉਪਰੰਤ ਸਾਡੇ ਅੱਜ ਕੱਲ੍ਹ ਜਿਹੜੀ ਦਾਲਾਂ ਦੀ ਫਸਲ ਹੈ ਮਸਰ, ਇਹ ਬੜੀ ਆਸਾਨੀ ਨਾਲ ਹੋ ਜਾਂਦੀ ਹੈ। ਇਹਦੀ LL 1373 ਇੱਕੋ ਇੱਕ ਕਿਸਮ ਹੈ ਜਿਹਦੀ ਪੈਕਿੰਗ 2 ਕਿਲੋ ਦੀ ਮਿਲਣੀ ਹੈ ਅਤੇ ਇਹਦੀ ਕੀਮਤ ਹੈ 200 ਰੁਪਈਆ। ਤੋਰੀਆ ਜਾਂ ਜਿਹਦੀ ਕਿਸਮ ਸਾਡੇ ਕੋਲੇ TL 17, ਤੋਰੀਆ ਲੁਧਿਆਣਾ 17, ਅਤੇ ਇਹਦੀ ਜਿਹੜੀ ਪੈਕਿੰਗ ਹੈ ਉਹ ਅੱਧਾ ਕਿਲੋ ਅਤੇ ਕਿਲੋ ਦੀ ਹੈ। ਅੱਧਾ ਕਿਲੋ ਦੀ ਪੈਕਿੰਗ 100 ਰੁਪਏ ਦੀ ਹੈ, ਜਦੋਂ ਕਿ ਕਿਲੋ ਦੀ ਪੈਕਿੰਗ ਜਿਹੜੀ ਹੈਗੀ ਆ ਉਹ 200 ਰੁਪਏ ਦੀ ਹੈ। ਉਸ ਤੋਂ ਬਾਅਦ ਆ ਗਈ ਸਾਡੀ ਸਰ੍ਹੋਂ, ਜਿਹਨੂੰ ਰਾਇਆ ਸਰ੍ਹੋਂ ਕਹਿੰਦੇ ਹਾਂ ਅਸੀਂ, ਅਤੇ ਇਹਦੇ ਵਿੱਚ ਵੀ ਦੋ ਕਿਸਮਾਂ ਨੇ, PVR 357 ਅਤੇ PVR 91। ਇਹ ਵੀ ਅੱਧਾ ਕਿਲੋ ਅਤੇ ਕਿਲੋ ਦੀ ਪੈਕਿੰਗ ਹੈ। ਅੱਧਾ ਕਿਲੋ ਇਹਦੀ ਵੀ ਕੀਮਤ 100 ਰੁਪਏ ਹੈ ਅਤੇ 1 ਕਿਲੋ ਦੀ ਕੀਮਤ 200 ਰੁਪਏ ਹੈ। ਇਸ ਤਰ੍ਹਾਂ ਸਾਡੇ ਕੋਲ ਗੋਭੀ ਸਰ੍ਹੋਂ ਹੈ, ਜੋ ਕਾਫੀ ਤੇਲ ਨਿਕਲਦਾ ਹੈ, ਅਤੇ ਇਹ GSC 7 ਕਿਸਮ ਹੈ, 7, ਅਤੇ ਇਹ ਹੈਗੀ ਹੈ ਜੀ ਸਾਡੇ ਕੋਲੇ 250 ਗ੍ਰਾਮ ਅਤੇ ਜਿਹੜੀ ਕਿਲੋ ਦੀ ਪੈਕਿੰਗ ਹੈ। 250 ਗ੍ਰਾਮ ਦੀ ਕੀਮਤ ਜਿਹੜੀ ਹੈਗੀ ਆ ਉਹ 100 ਰੁਪਏ ਹੈ ਅਤੇ ਜਦੋਂ ਕਿ 1 ਕਿਲੋ ਦੀ ਕੀਮਤ 250 ਰੁਪਏ ਹੈ। ਅਤੇ ਇੱਕ ਗੋਭੀ ਸਰ੍ਹੋਂ ਦੀ ਸਾਡੇ ਕੋਲ ਕਿਸਮਾਂ ਆ ਗਈਆਂ ਜੀ PGSH 1707, ਅਤੇ ਇਹਨੂੰ ਦੋਗਲੀ ਕਨੌਲਾ ਕਿਸਮ ਕਿਹਾ ਜਾਂਦਾ ਜੀ। ਇਹ ਵੀ ਅੱਧਾ ਕਿਲੋ ਅਤੇ ਕਿਲੋ ਦੀ ਪੈਕਿੰਗ ਹੈ। ਉਹ ਵੀ ਅੱਧਾ ਕਿਲੋ ਦਾ ਰੇਟ 150 ਰੁਪਇਆ ਅਤੇ 1 ਕਿਲੋ ਦਾ ਰੇਟ ਜਿਹੜਾ ਹੈਗਾ ਉਹ 300 ਰੁਪਈਆ। ਅਤੇ ਤਾਰਾ ਮੀਰਾ, ਵੀ ਯੂਨੀਵਰਸਿਟੀ ਵੱਲੋਂ ਸਿਫਾਰਿਸ਼ 'ਤੇ ਇਸ ਦਾ ਬੀਜ ਉਪਲਬਧ ਹੈ। ਇਹ ਹੈਗਾ TMLC 2 ਇਹਦੀ ਕਿਸਮ ਹੈ ਜੀ ਅਤੇ ਇਹ ਅੱਧਾ ਕਿਲੋ ਅਤੇ ਕਿਲੋ ਦੀ ਪੈਕਿੰਗ ਹੈ, ਇਹ 100 ਅਤੇ 200 ਰੁਪਏ ਦੀ ਹੈ। ਅਲਸੀ, ਜਿਹਦੀ ਬੜੀ ਮੰਗ ਹੈ, ਸਰਦੀ ਵਿੱਚ ਵਰਤੀ ਜਾਂਦੀ ਹੈ ਔਰ ਜਿਹੜੇ ਡਾਕਟਰ ਸਾਹਿਬਾਨ ਵੀ ਇਹਨੂੰ ਬੜਾ ਚੰਗਾ ਮੰਨਦੇ ਹੈ। ਤਾਂ ਇਹਦੀ ਜਿਹੜੀ ਕਿਸਮ ਹੈ LC 2063, 1 kilo ਦੀ ਪੈਕਿੰਗ ਹੈ ਅਤੇ 150 ਰੁਪਏ ਇਹਦੀ ਕੀਮਤ ਹੈ। ਉਸ ਤੋਂ ਬਾਅਦ ਸਾਡੇ ਕੋਲੇ ਜਿਹੜੀਆਂ ਹੈਗੀਆਂ ਫਸਲਾਂ ਨੇ, ਆਪਣਾ ਚਾਰੇ ਵਾਲੀਆਂ ਫਸਲਾਂ, ਬਰਸੀਮ BL 10 ਅਤੇ BL 42, ਤੁਹਾਡੀਆਂ ਜਾਣੀਆਂ ਪਛਾਣੀਆਂ ਕਿਸਮ ਹੈ। ਇਹਦੀ 2 ਕਿਲੋ ਦੀ ਪੈਕਿੰਗ ਹੈ ਜੀ ਅਤੇ 700 ਰੁਪਏ ਦੀ ਮਿਲੇਗੀ। ਅਤੇ ਉਸ ਉਪਰੰਤ ਜਮੀ ਹੈ OL, ਜਿਹਨੂੰ ਓਟਸ ਕਹਿੰਦੇ ਹਾਂ ਅਸੀਂ, 14 ਅਤੇ OL 15। ਇਹਦੀ ਤਿੰਨ ਪੈਕਿੰਗ ਦੇ ਵਿੱਚ ਮਿਲਦੀ ਹੈ, 5 ਕਿਲੋ, 15 ਕਿਲੋ ਅਤੇ 25 ਕਿਲੋ। 5 ਕਿਲੋ ਦੀ ਕੀਮਤ 320 ਰੁਪਏ, 15 ਕਿਲੋ ਦੀ ਕੀਮਤ 960 ਰੁਪਏ ਅਤੇ 25 ਕਿਲੋ ਦੀ ਕੀਮਤ ਜਿਹੜਾ ਹੈਗਾ ਉਹ 1600 ਰੁਪਏ ਹੈ। ਅਤੇ ਇਸ ਦੀ ਜਮੀ ਦੀ ਅਗਲੀ ਕਿਸਮ ਹੈ ਜੀ ਸਾਡੇ ਕੋਲੇ OL 16 ਅਤੇ ਇਹ ਵੀ 5 ਅਤੇ 10 ਕਿਲੋ ਦੀ ਇਹਦੀ ਪੈਕਿੰਗ ਹੈ। 5 ਕਿਲੋ ਵਾਲੀ 400 ਰੁਪਏ ਦੇ ਵਿੱਚ ਅਤੇ ਜਿਹੜੀ ਹੈਗੀ ਆ 10 ਕਿਲੋ ਵਾਲੀ ਉਹ 800 ਰੁਪਏ ਦੇ ਵਿੱਚ ਹੈ।